ਦੋਸਤੋ, ਇਸ ਸਮੇਂ ਸੋਸ਼ਲ ਮੀਡੀਆ ਤੇ ਇੱਕ ਮਾਮਲਾ ਕਾਫੀ ਚਰਚਾ ਵਿੱਚ ਚੱਲ ਰਿਹਾ ਹੈ, ਜਿੱਥੇ ਇੱਕ ਕੈਨੇਡੀਅਨ ਰੈਪਰ ਐਮ ਐਸ ਗੋਰੀ ਵੱਲੋਂ ਪੰਜਾਬੀ ਗਾਇਕ karan aujla ਤੇ ਗੰਭੀਰ ਦੋਸ਼ ਲਗਾਏ ਗਏ ਹਨ। ਐਮ ਐਸ ਗੋਰੀ ਦਾ ਕਹਿਣਾ ਹੈ ਕਿ karan aujla ਉਸਦੀ ਲੰਬੇ ਸਮੇਂ ਤੱਕ ਗੱਲਬਾਤ ਰਹੀ। ਉਸਦੇ ਮੁਤਾਬਿਕ ਕਰਨ ਔਜਲੇ ਨੇ ਉਸ ਨੂੰ ਇਹ ਨਹੀਂ ਦੱਸਿਆ ਕਿ ਉਹ ਪਹਿਲਾਂ ਵਿਆਹਿਆ ਹੋਇਆ ਹੈ। ਐਮ ਐਸ ਗੋਰੀ ਦਾ ਦਾਅਵਾ ਹੈ ਕਿ ਉਸ ਨੂੰ ਉੱਕੇ ਵਿੱਚ ਰੱਖ ਕੇ ਉਸ ਨੂੰ ਡੇਟ ਕੀਤਾ ਗਿਆ ਅਤੇ ਮਿਲਿਆ ਵੀ ਜਾਂਦਾ ਸੀ। ਕਿਹਾ ਜਾਂਦਾ ਹੈ ਕਿ karan aujla ਅਤੇ ਉਹ ਗੋਰੀ ਕਾਫੀ ਟਾਈਮ ਤੋਂ ਰਿਲੇਸ਼ਨ ਵਿੱਚ ਰਹੇ ਹਨ। ਉਹ ਕਹਿੰਦੀ ਹੈ ਕਿ ਜਦੋਂ ਉਸ ਨੂੰ ਇਹ ਪਤਾ ਲੱਗਿਆ ਕਿ karan aujla ਮੈਰਿਡ ਹੈ, ਮਤਲਬ ਵਿਆਹਿਆ ਹੋਇਆ ਹੈ, ਤਾਂ ਉਸਨੇ ਸੋਸ਼ਲ ਮੀਡੀਆ ਤੇ ਆ ਕੇ ਆਪਣੀ ਸੱਚਾਈ ਲੋਕਾਂ ਸਾਹਮਣੇ ਰੱਖੀ। ਇਸ ਦੌਰਾਨ ਉਸਨੇ ਇੰਸਟਾਗ੍ਰਾਮ ਤੇ ਕਈ ਸਟੋਰੀਆਂ ਵੀ ਪਾਈਆਂ ਅਤੇ ਇੱਥੇ ਤੱਕ ਕਿ ਰੈਪ ਦੇ ਜ਼ਰੀਏ ਵੀ ਕਰਨ ਔਜਲੇ ਨੂੰ ਜਵਾਬ ਦਿੱਤਾ। ਪਰ ਦੂਜੇ ਪਾਸੇ ਕਰਨ ਔਜਲਾ ਦੇ ਚਾਹਣ ਵਾਲਿਆਂ ਨੇ ਫੈਨਸ ਦਾ ਕਹਿਣਾ ਹੈ ਕਿ karan aujla ਇਸ ਤਰ੍ਹਾਂ ਦਾ ਇਨਸਾਨ ਨਹੀਂ ਹੈ। ਉਹਨਾਂ ਮੁਤਾਬਿਕ ਇਹ ਸਾਰਾ ਮਾਮਲਾ ਸਿਰਫ ਫੇਮ ਹਾਸਿਲ ਕਰਨ ਲਈ ਬਣਾਇਆ ਗਿਆ ਹੈ। ਇਸੇ ਦਰਮਿਆਨ karan aujla ਨੇ ਖੁਦ ਸੋਸ਼ਲ ਮੀਡੀਆ ਤੇ ਆ ਕੇ ਇੱਕ ਵੀਡੀਓ ਜਾਰੀ ਕਰੀ ਅਤੇ ਉਸਦੇ ਦੋਸ਼ਾਂ ਦਾ ਜਵਾਬ ਦਿੱਤਾ। karan aujla ਕਹਿੰਦਾ ਹੈ ਕਿ ਕੋਈ ਕੈਨੇਡੀਅਨ ਰੈਪਰ ਮੇਰੇ ਤੇ ਝੂਠੇ ਦੋਸ਼ ਲਾ ਰਹੀ ਹੈ, ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸਿਰਫ ਤੇ ਸਿਰਫ ਫੇਮ ਦੇ ਚੱਕਰ ਵਿੱਚ ਕੀਤਾ ਜਾ ਰਿਹਾ ਹੈ। ਮੇਰੀ ਇੱਕ ਫੈਮਿਲੀ ਹੈ, ਜੇਕਰ ਮੇਰੀ ਵਾਈਫ ਅਤੇ ਮੇਰੇ ਵਿਚਕਾਰ ਕਿਸੇ ਵੀ ਤਰ੍ਹਾਂ ਦੀ ਮਿਸਅੰਡਰਸਟੈਂਡਿੰਗ ਬਣਦੀ ਹੈ ਤਾਂ ਸਾਡਾ ਰਿਸ਼ਤਾ ਖਰਾਬ ਹੋ ਸਕਦਾ ਸੀ। ਰੱਬ ਤੋਂ ਡਰ ਕੇ ਗੱਲ ਕਰੋ, ਫੇਮ ਦੇ ਨਸ਼ੇ ਵਿੱਚ ਇੰਨੇ ਅੰਨ੍ਹੇ ਵੀ ਨਾ ਹੋ ਜਾਓ ਕਿ ਜੋ ਮਰਜ਼ੀ ਬੋਲਦੇ ਫਿਰੋ। ਮੈਨੂੰ ਕਿਸੇ ਨੂੰ ਕੋਈ ਪ੍ਰੂਫ ਦੇਣ ਦੀ ਲੋੜ ਨਹੀਂ। ਹਾਂ, ਮੈਂ ਆਪਣੀ ਜ਼ਿੰਦਗੀ ਵਿੱਚ ਗਲਤੀਆਂ ਕੀਤੀਆਂ ਹੋਣਗੀਆਂ, ਪਰ ਮੈਂ ਕਦੇ ਵੀ ਆਪਣੀ ਵਾਈਫ ਨਾਲ ਧੋਖਾ ਨਹੀਂ ਕੀਤਾ। ਜਿਹੜੇ ਲੋਕ ਮੇਰੇ ਤੇ ਭਰੋਸਾ ਕਰਦੇ ਹਨ, ਮੈਂ ਉਹਨਾਂ ਸਭ ਦਾ ਧੰਨਵਾਦ ਕਰਦਾ ਹਾਂ। ਲਵ you, ਜਿਉਂਦੇ ਰਹੋ। ਦੋਸਤੋ, ਇਹ ਸੀ ਕਰਨ ਔਜਲੇ ਦਾ ਪੂਰਾ ਬਿਆਨ। ਹੁਣ ਇਹ ਨਾ ਮਾਮ ਇਹ ਮਾਮਲਾ ਸੋਸ਼ਲ ਮੀਡੀਆ ਤੇ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਹੈ, ਇੱਕ ਪਾਸੇ ਦੋਸ਼ ਅਤੇ ਦੂਜੇ ਪਾਸੇ ਸਫਾਈ। ਸੱਚ ਕੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਅਸੀਂ ਕਿਸੇ ਦੇ ਨਿੱਜੀ ਜੀਵਨ ਤੇ ਫੈਸਲਾ ਸੁਣਾਉਣ ਵਾਲੇ ਨਹੀਂ। ਸਾਡਾ ਕੰਮ ਸਿਰਫ ਤੁਹਾਡੇ ਤੱਕ ਜਾਣਕਾਰੀ ਦੇਣਾ ਹੈ। ਤੁਹਾਡੀ ਕੀ ਰਾਏ ਹੈ ਇਸ ਪੂਰੇ ਮਾਮਲੇ ਤੇ? ਕੀ ਇਹ ਸੱਚ ਹੈ ਜਾਂ ਸਿਰਫ ਫੇਮ ਲੈਣ ਲਈ ਬਣਾਇਆ ਗਿਆ ਹੈ? ਆਪਣੀ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਅਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਿਹਾ ਜਾਂਦਾ ਹੈ ਕਿ karan aujla ਸਿਰਫ ਆਪਣੀ ਵਾਈਫ ਲਈ ਹੀ ਗਾਣੇ ਬਣਾਉਂਦਾ ਹੈ। ਜਿੰਨੇ ਵੀ ਗਾਣੇ ਆਏ ਹਨ ਪਿਆਰ ਸੰਬੰਧੀ, ਕਿਹਾ ਜਾਂਦਾ ਹੈ ਕਿ ਉਸਨੇ ਆਪਣੀ ਵਾਈਫ ਤੇ ਹੀ ਬਣਾਏ ਹਨ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਕੌਣ-ਕੌਣ ਕਰਨ ਔਜਲੇ ਨੂੰ ਪਿਆਰ ਕਰਦਾ ਹੈ, ਉਸ ਦੇ ਨਾਮ ਦਾ ਕਮੈਂਟ ਜ਼ਰੂਰ ਕਰੋ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।